ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਅੱਜ ਅਸੀਂ ਫਰੀਦਕੋਟ ਦੇ ਪਿੰਡ ਹਸਨ ਭੱਟੀ ਤੋਂ ਜਿਹੜਾ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਭਾਂਗਰ ਦੇ ਪਿੰਡ ਨੂੰ ਕੱਚਾ ਰਾਹ ਜਾਂਦਾ, ਉੱਥੇ ਖੜ੍ਹੇ ਹਾਂ। ਤਾਂ ਗੱਲ ਅਸੀਂ ਅੱਜ ਕਰ ਰਹੇ ਹਾਂ ਜੋ ਪਿਛਲੇ ਦਿਨੀਂ 2 ਤਾਰੀਖ ਨੂੰ ਗੜੇਮਾਰੀ ਹੋਈ ਹੈ, ਉਹਦੇ ਵਿੱਚ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਸ ਵਿੱਚ ਸਰ੍ਹਵਾਂ ਇਸ ਤਰ੍ਹਾਂ ਗੜਿਆਂ ਦੇ ਨਾਲ ਟੁੱਟ ਗਈਆਂ। ਤਾਂ ਜਿਹੜੀ ਕਣਕ ਦਾ ਸਿੱਟਾ ਜਿੱਥੇ ਗੜੇ ਵੱਜਦੇ ਰਹੇ ਆ, ਆਹ ਵੇਖੋ, ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਜਿਹੜਾ ਕਣਕ ਦਾ ਸਿੱਟਾ, ਉਹਦਾ ਜਿਹੜਾ ਕਣਕ ਦੇ ਦਾਣਿਆਂ ਦਾ ਦੋਧਾ ਬਣਿਆ ਹੋਇਆ ਸੀ, ਉਹ ਗੜਿਆਂ ਦੇ ਨਾਲ ਜਮਾਂ ਬੇਕਾਰ ਹੋ ਗਿਆ। ਆਉਣ ਵਾਲੇ ਦਿਨਾਂ ਨੂੰ ਇਸ ਸਿੱਟੇ ਨੇ ਜਮਾਂ ਸੁੱਕ ਜਾਣਾ ਤੇ ਬੇਕਾਰ ਹੋ ਜਾਣਾ। ਜਿਹੜੀ ਸਰ੍ਹੋਂ ਆ, ਪੱਕੀ ਹੋਈ ਫਲੀਆਂ ਤੇ ਆਈ ਹੋਈ ਸਰ੍ਹੋਂ ਸੀ, ਉਹਦਾ ਹਾਲ ਆ ਜਿਹੜਾ ਇਹ ਇਸ ਤਰ੍ਹਾਂ ਸਰ੍ਹੋਂ ਟੁੱਟੀ ਹੋਈ ਆ ਟਾਹਣੀਆਂ, ਤਾਂ ਇਸ ਤਰ੍ਹਾਂ ਦਾ ਹਾਲ ਹੋ ਗਿਆ ਸਰ੍ਹਵਾਂ ਦਾ, ਜੋ ਕਿਸਾਨਾਂ ਦਾ ਬਹੁਤ ਵੱਡਾ ਭਾਰੀ ਨੁਕਸਾਨ ਹੈ, ਜਿਸ ਵਿੱਚ ਮਜ਼ਦੂਰ ਵਰਗ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂ ਮਜ਼ਦੂਰਾਂ ਨੇ ਲੇਬਰ ਕਰਨੀ ਸੀ, ਸਰ੍ਹੋਂ ਵੱਢਣੀ ਸੀ, ਆਉਣ ਵਾਲੇ ਸਮੇਂ ਦੇ ਵਿੱਚ ਕਣਕਾਂ ਦੀ ਫਸਲ ਹੋਣੀ ਸੀ, ਜਿਸ ਵਿੱਚ ਤੂੜੀ ਦਾ ਵੀ ਘਾਟਾ ਪਊਗਾ ਤੇ ਲੇਬਰ ਨੂੰ ਢੋਆ ਢੁਆਈ ਦੀ ਜੋ ਮਜ਼ਦੂਰੀ ਬਣਨੀ ਸੀ, ਉਸ ਵਿੱਚ ਬਹੁਤ ਵੱਡਾ ਕਿਸਾਨ ਮਜ਼ਦੂਰ ਪੇਂਡੂ ਖੇਤਰ ਵਿੱਚ ਘਾਟਾ ਪਿਆ ਹੈ। ਤਾਂ ਅਸੀਂ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਜਿਵੇਂ ਬੱਦਲਵਾਈ ਹੈ, ਆਉਣ ਵਾਲੇ ਸਮੇਂ ਵਿੱਚ ਸਤਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਰੱਖੋ ਫਸਲਾਂ ਨੂੰ, ਤੇ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਅਸੀਂ ਉਹਨਾਂ ਦੇ ਪੱਖ ਵਿੱਚ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਟਵਾਰੀਆਂ ਤੋਂ ਗਿਰਦਾਵਰੀ ਕਰਵਾ ਕੇ ਜੋ ਬਣਦਾ ਮੁਆਵਜ਼ਾ ਉਹ ਕਿਸਾਨਾਂ ਨੂੰ ਦਿੱਤਾ ਜਾਵੇ, ਤੇ ਨਾਲ ਹੀ ਫਸਲ ਦੇ ਹਿਸਾਬ ਦੇ ਨਾਲ, ਇਲਾਕੇ ਦੇ ਹਿਸਾਬ ਦੇ ਨਾਲ, ਪਿੰਡ ਦੇ ਰਕਬੇ ਦੇ ਹਿਸਾਬ ਦੇ ਨਾਲ ਮਜ਼ਦੂਰਾਂ ਨੂੰ ਵੀ ਕਿਸਾਨਾਂ ਦੇ ਨਾਲ ਉਹਨਾਂ ਦੀ ਮਜ਼ਦੂਰੀ ਦਾ, ਜਿਹੜੀ ਉਹਨਾਂ ਨੇ ਮਜ਼ਦੂਰੀ ਕਰਨੀ ਸੀ, ਉਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।